ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, computer ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ ਸੱਤ ਆਉਟਪੁੱਟ ਯੰਤਰ ਵਿੱਚ ਇਸ ਪਾਠ ਦੇ ਬਹੁ-ਪਸੰਦੀ ਪ੍ਰਸ਼ਨ, ਸਹੀ ਗੱਲ ਦੱਸੋ ਅਤੇ ਪੂਰੇ ਨਾਂ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਉਟਪੁੱਟ ਯੰਤਰ ਉਹ ਯੰਤਰ ਹੁੰਦੇ ਨੇ ਜਿਹੜੇ ਸਾਨੂੰ ਨਤੀਜਾ ਦਿੰਦੇ ਨੇ। ਇਹਨਾਂ ਨੂੰ outputdevices ਜਾਂ ਆਉਟਪੁੱਟ ਉਪਕਰਨ ਵੀ ਕਿਹਾ ਜਾਂਦਾ ਹੈ। ਜਿਵੇਂ ਕਿ ਤੁਸੀਂ ਨੀਚੇ ਤਸਵੀਰ 'ਚ ਦੇਖ ਸਕਦੇ ਹੋ, monitor, headphone, speaker, plotter, projector, printer, ਇਹ ਸਾਰੇ ਜਿਹੜੇ ਨੇ ਇਹ ਸਾਡੇ ਆਉਟਪੁੱਟ ਯੰਤਰ ਨੇ। ਪਿਛਲੇ ਪਾਠ ਵਿੱਚ ਅਸੀਂ ਇਨਪੁਟ ਯੰਤਰ ਬਾਰੇ ਪੜ੍ਹਿਆ ਸੀ। ਇਨਪੁਟ ਯੰਤਰ ਉਹ ਹੁੰਦੇ ਨੇ ਜਿਹੜੇ computer ਨੂੰ ਇਨਪੁਟ ਦਿੰਦੇ ਨੇ, ਬਟ ਆਉਟਪੁੱਟ ਯੰਤਰ ਉਹ ਹੁੰਦੇ ਨੇ ਜਿਹੜੇ ਸਾਨੂੰ ਰਿਜ਼ਲਟ ਦਿੰਦੇ ਨੇ, ਨਤੀਜਾ ਦਿੰਦੇ ਨੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ-ਪਸੰਦੀ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਇਹਨਾਂ ਵਿੱਚ ਕਿਹੜੀ ਵਿਜ਼ੂਅਲ ਡਿਸਪਲੇ ਡਿਵਾਈਸ ਦੀ ਉਦਾਹਰਨ ਹੈ? ਆਪਸ਼ਨ ਨੇ ਮੋਨੀਟਰ, L C D, L E D ਜਾਂ ਉਪਰੋਕਤ ਸਾਰੇ। ਤੇ ਇਸ ਦਾ ਆਨਸਰ ਹੈ ਉਪਰੋਕਤ ਸਾਰੇ। ਵਿਜ਼ੂਅਲ ਡਿਸਪਲੇ ਦਾ ਮਤਲਬ ਹੁੰਦਾ ਹੈ ਸਕਰੀਨ, ਜਿਵੇਂ ਕਿ ਮੋਨੀਟਰ ਦੀ ਸਕਰੀਨ ਹੋ ਗਈ, L C D ਹੋ ਗਈ ਜਾਂ L E D ਹੋ ਗਈ। ਇਹ ਜਿਹੜੀਆਂ ਸਕਰੀਨਸ ਹੈਗੀਆਂ, ਇਹ ਸਾਰਿਆਂ ਨੂੰ ਕਿਹਾ ਜਾਂਦਾ ਵਿਜ਼ੂਅਲ ਡਿਸਪਲੇ ਯੂਨਿਟ ਜਾਂ ਵਿਜ਼ੂਅਲ ਡਿਸਪਲੇ ਡਿਵਾਈਸ। ਜੇਕਰ ਤੁਸੀਂ ਆਪਣੇ ਮੋਬਾਈਲ ਦੀ ਗੱਲ ਕਰੋ, ਮੋਬਾਈਲ 'ਤੇ ਮੰਨ ਲਓ ਤੁਸੀਂ ਕੋਈ ਵੀਡੀਓ ਦੇਖ ਰਹੇ ਹੋ YouTube ਦੀ, ਤਾਂ ਉਸ ਟਾਈਮ 'ਤੇ ਮੋਬਾਈਲ ਦੀ ਸਕਰੀਨ ਤੁਹਾਡੀ ਜਿਹੜੀ ਹੈ ਉਹ ਵੀ ਇੱਕ ਵਿਜ਼ੂਅਲ ਡਿਸਪਲੇ ਦਾ ਕੰਮ ਕਰੇਗੀ। ਸੋ ਇਹਦਾ ਆਨਸਰ ਹੋਏਗਾ ਉਪਰੋਕਤ ਸਾਰੇ। ਨੰਬਰ ਦੋ, ਇਹਨਾਂ ਵਿੱਚੋਂ ਹਾਰਡ ਕਾਪੀ ਆਉਟਪੁੱਟ ਯੰਤਰ ਦੀ ਪਹਿਚਾਣ ਕਰੋ। ਆਪਸ਼ਨ ਹੈ ਸਪੀਕਰ, ਮੋਨੀਟਰ, ਪ੍ਰਿੰਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਆਨਸਰ ਹੈ ਪ੍ਰਿੰਟਰ। ਤੇ ਹੁਣ ਹਾਰਡ ਕਾਪੀ ਆਉਟਪੁੱਟ ਯੰਤਰ ਕੀ ਹੁੰਦੇ ਨੇ, ਉਹਦੇ ਬਾਰੇ ਦੱਸਣਾ ਚਾਹਾਂਗਾ ਕਿ computer ਵਿੱਚ ਦੋ ਤਰ੍ਹਾਂ ਦੀਆਂ ਡਿਵਾਈਸਿਸ ਹੁੰਦੀਆਂ, ਦੋ ਤਰ੍ਹਾਂ ਦੇ ਯੰਤਰ ਹੁੰਦੇ ਨੇ, ਸੌਫਟ ਕਾਪੀ ਤੇ hard copy. Soft copy output ਯੰਤਰ ਹੁੰਦੇ ਨੇ ਜਿਹੜੇ ਸਾਨੂੰ ਸੌਫਟ ਕਾਪੀ ਰੂਪ 'ਚ ਨਜ਼ਰ ਆਉਂਦੇ ਨੇ। ਸੌਫਟ ਕਾਪੀ ਮਤਲਬ ਜਿਵੇਂ ਕਿ ਸਕਰੀਨ ਦੀ ਗੱਲ ਕਰੀਏ, ਮੋਨੀਟਰ ਦੀ ਸਕਰੀਨ ਦੀ ਗੱਲ ਕਰੀਏ, ਕਿ ਸਾਨੂੰ ਸਾਹਮਣੇ ਨਜ਼ਰ ਆ ਰਿਹਾ ਸਕਰੀਨ 'ਤੇ। ਜਦੋਂ ਤੱਕ ਸਕਰੀਨ ਸਾਹਮਣੇ ਹੈ ਉਦੋਂ ਤੱਕ ਆਪਾਂ ਡਾਟਾ ਪੜ੍ਹ ਰਹੇ ਹਾਂ ਜਾਂ ਰਿਜ਼ਲਟ ਦੇਖ ਰਹੇ ਹਾਂ। ਜਿੱਦਾਂ ਹੀ ਅਸੀਂ ਸਕਰੀਨ ਬੰਦ ਕਰ ਦਾਂਗੇ, computer ਬੰਦ ਕਰ ਦਾਂਗੇ, ਤੇ ਕੁਛ ਵੀ ਸਾਨੂੰ ਨਜ਼ਰ ਨਹੀਂ ਆਵੇਗਾ। ਉਹ ਹੁੰਦਾ ਸੌਫਟ ਕਾਪੀ। ਤੇ ਹਾਰਡ ਕਾਪੀ ਹੁੰਦਾ ਪ੍ਰਿੰਟੇਬਲ ਫੋਰਮੈਟ। ਪ੍ਰਿੰਟਰ ਦਾ ਕੰਮ ਕੀ ਹੈ ਕਿ ਪ੍ਰਿੰਟਰ ਕੀ ਕਰਦਾ ਹੈ, ਜਿਹੜਾ ਨਤੀਜਾ ਹੈ ਉਹ ਕਾਗਜ਼ 'ਤੇ ਪ੍ਰਿੰਟ ਕਰਕੇ ਦਿੰਦਾ ਹੈ। ਤੇ ਉਹ ਜਿਹੜੀ ਹਾਰਡ ਕਾਪੀ ਹੈ ਉਹ ਕੀ ਹੋਏਗਾ, ਸਾਡਾ ਇੱਕ ਪ੍ਰਿੰਟ ਆਊਟ ਜਿਹੜਾ ਕਾਗਜ਼ 'ਤੇ ਕੱਢਿਆ ਗਿਆ ਹੈ। ਤੇ ਅਸੀਂ ਕਹਿ ਸਕਦੇ ਹਾਂ ਕਿ ਪ੍ਰਿੰਟਰ ਜਿਹੜਾ ਹਾਰਡ ਕਾਪੀ ਆਉਟਪੁੱਟ ਯੰਤਰ ਹੈ, ਜਿਹੜਾ ਕਾਗਜ਼ 'ਤੇ ਨਤੀਜਾ ਦਿੰਦਾ ਹੈ ਪ੍ਰਿੰਟ ਕਰਨ ਤੋਂ ਬਾਅਦ। ਨੰਬਰ ਤਿੰਨ, ਇਹਨਾਂ ਵਿੱਚੋਂ ਕਿਹੜਾ ਆਉਟਪੁੱਟ ਯੰਤਰ ਵੈਕਟਰ ਗ੍ਰਾਫਿਕਸ ਨੂੰ ਜਾਂ ਵੈਕਟਰ ਗ੍ਰਾਫਿਕਸ ਪ੍ਰਿੰਟ ਕਰਨ ਲਈ ਵਰਤਿਆ ਜਾਂਦਾ ਹੈ? ਆਪਸ਼ਨ ਨੇ laser printer, inkjet printer, dot matrix printer ਜਾਂ ਪਲੋਟਰ। ਤੇ ਇਸ ਦਾ ਆਨਸਰ ਹੈ ਪਲੋਟਰ, ਕਿ ਪਲੋਟਰ ਇੱਕ ਆਉਟਪੁੱਟ ਯੰਤਰ ਹੈ ਜਿਹੜਾ ਵੈਕਟਰ ਗ੍ਰਾਫਿਕਸ ਪ੍ਰਿੰਟ ਕਰਨ ਦੇ ਕੰਮ ਆਉਂਦਾ ਹੈ। ਵੈਕਟਰ ਗ੍ਰਾਫਿਕਸ ਦਾ ਮਤਲਬ ਹੁੰਦਾ ਹੈ ਲਾਈਨਾਂ, ਸ਼ੇਪਸ ਜਾਂ ਕਰਵ ਦੇ ਰੂਪ ਵਿੱਚ ਪ੍ਰਿੰਟਿੰਗ ਕਰਨਾ। ਪਲੋਟਰ ਜਿਹੜਾ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ ਜਿਹੜਾ ਕੀ ਕਰਦਾ ਹੈ, ਬਹੁਤ ਵੱਡੇ ਵੱਡੇ ਅਗਰ ਆਪਾਂ ਕੋਈ ਪ੍ਰਿੰਟ ਕੱਢਣਾ ਹੈ, ਜਿਵੇਂ ਕਿ ਕੋਈ ਇੰਜੀਨੀਅਰਿੰਗ ਦਾ ਪ੍ਰਿੰਟ ਕੱਢਣਾ ਹੈ, ਕੋਈ ਗ੍ਰਾਫਿਕਲ ਡਿਜ਼ਾਈਨ ਦਾ ਪ੍ਰਿੰਟ ਕੱਢਣਾ ਹੈ, ਤਾਂ ਉਹਦੇ ਲਈ ਆਪਾਂ ਪਲੋਟਰ ਵਰਤਦੇ ਹਾਂ। ਅਤੇ ਪਲੋਟਰ ਜਿਹੜਾ ਹੈ, ਆਪਾਂ ਕਹਿ ਸਕਦੇ ਹਾਂ ਕਿ ਵੱਡੇ ਵੱਡੀਆਂ ਤਸਵੀਰਾਂ ਪ੍ਰਿੰਟ ਕਰਨ ਲਈ ਵਰਤਿਆ ਜਾਂਦਾ ਹੈ ਅਤੇ ਇਹਦੇ ਵਿੱਚ ਪੈੱਨ ਦੀ ਵਰਤੋਂ ਹੁੰਦੀ ਹੈ, 'ਚ ਇੰਕ ਪੈੱਨ ਲੱਗੇ ਹੁੰਦੇ ਨੇ, ਜਿਨ੍ਹਾਂ ਦੀ ਮਦਦ ਨਾਲ ਪਲੋਟਰ ਜਿਹੜਾ ਉਹ ਪ੍ਰਿੰਟ ਕਰਦਾ ਹੈ। ਨੰਬਰ ਚਾਰ, ਇਹਨਾਂ ਵਿੱਚ ਕਿਸ ਯੰਤਰ ਦੀ ਵਰਤੋਂ ਨਿੱਜੀ ਤੌਰ 'ਤੇ ਸਾਊਂਡ ਸੁਣਨ ਲਈ ਕੀਤੀ ਜਾਂਦੀ ਹੈ? ਆਪਸ਼ਨ ਹੈ ਸਪੀਕਰ, ਹੈੱਡਫੋਨ, ਹੋਮ ਥੀਏਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਨਸਰ ਹੈ ਹੈੱਡਫੋਨ। ਤੇ ਜੇਕਰ ਆਪਾਂ ਚਾਹੁੰਦੇ ਹਾਂ ਕਿ ਇਕੱਲੇ ਹੀ ਆਵਾਜ਼ ਸੁਣਨੀ ਹੈ, ਸਾਡੀ ਆਵਾਜ਼ ਕੋਈ ਹੋਰ ਨਾ ਸੁਣੇ, ਜਾਂ ਆਪਾਂ ਕਿਸੇ ਆਊਟਪੁੱਟ ਯੰਤਰ ਨਾਲ ਸਪੀਕਰ ਲਗਾਏ ਦਾ ਹੈ, ਠੀਕ ਹੈ, ਹੈੱਡਫੋਨ ਲਗਾਏ ਦੇ ਹੈ, ਤੇ ਇਹਦਾ ਆਨਸਰ ਹੋਏਗਾ ਹੈੱਡਫੋਨ। ਤੇ ਸਪੀਕਰ ਜਿਹੜਾ ਉਹ ਸਾਰਿਆਂ ਨੂੰ ਆਵਾਜ਼ ਸੁਣਾਈ ਦਿੰਦੀ ਹੈ। ਹੋਮ ਥੀਏਟਰ ਦੀ ਆਵਾਜ਼ ਹੋਰ ਵੀ ਜ਼ਿਆਦਾ ਹੁੰਦੀ ਹੈ, ਬਟ ਹੈੱਡਫੋਨ ਨਾਲ ਕੀ ਹੈ, ਆਪਾਂ ਇਕੱਲੇ ਆਵਾਜ਼ ਸੁਣ ਸਕਦੇ ਹਾਂ ਆਪਣੇ ਕੰਨਾਂ ਨੂੰ ਹੈੱਡਫੋਨ ਲਗਾ ਕੇ। ਨੰਬਰ ਪੰਜ, ਇਹਨਾਂ ਵਿੱਚ ਕਿਹੜਾ ਯੰਤਰ ਅੱਜ ਕੱਲ੍ਹ ਵਰਤੋਂ ਵਿੱਚ ਘੱਟ ਗਿਆ ਹੈ? ਆਪਸ਼ਨ ਨੇ printer, L E D, C R T monitor ਜਾਂ ਪਲੋਟਰ। ਤਾਂ ਇਸ ਦਾ ਆਨਸਰ ਹੈ ਸੀ ਆਰ ਟੀ ਮੋਨੀਟਰ। ਜਿਹੜਾ ਸੀ ਆਰ ਟੀ ਮੋਨੀਟਰ ਹੈ, ਇਸ ਦਾ ਪੂਰਾ ਨਾਮ ਹੁੰਦਾ ਕੈਥੋਡ ਰੇ ਟਿਊਬ। ਇਹ ਵੱਡੇ ਵੱਡੇ ਮੋਨੀਟਰ ਹੁੰਦੇ ਸੀ ਜਿਹੜਾ ਪਹਿਲੇ ਵਰਤੇ ਜਾਂਦੇ ਸੀ, ਅੱਜ ਕੱਲ੍ਹ ਇਹ ਨਹੀਂ ਵਰਤੇ ਜਾਂਦੇ, ਕਿਉਂਕਿ ਇੱਕ ਤਾਂ ਇਹਨਾਂ ਦਾ ਆਕਾਰ ਬੜਾ ਵੱਡਾ ਹੁੰਦਾ ਸੀ, ਦੂਸਰਾ ਗਰਮੀ ਪੈਦਾ ਕਰਦੇ ਸਨ, ਤੀਜਾ ਇਹਨਾਂ ਦਾ weight ਬਹੁਤ ਜ਼ਿਆਦਾ ਹੁੰਦਾ ਸੀ। ਅੱਗੇ ਸਹੀ ਜਾਂ ਗਲਤ ਦੱਸੋ। ਪਹਿਲਾ, ਪ੍ਰਿੰਟਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਜਾਂ ਡਿਵਾਈਸ ਹੈ। ਇਹ ਬਿਲਕੁਲ ਗਲਤ ਹੈ, ਕਿਉਂਕਿ ਪ੍ਰਿੰਟਰ ਜਿਹੜਾ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ, ਨਾ ਕਿ ਸੌਫਟ ਕਾਪੀ। ਸੌਫਟ ਕਾਪੀ ਯੰਤਰ ਕੀ ਕਰਦੇ ਨੇ? ਰਿਜ਼ਲਟ ਤੁਹਾਨੂੰ ਸਕਰੀਨ 'ਤੇ ਦਿਖਾਉਂਦੇ ਨੇ, ਬਟ ਹਾਰਡ ਕਾਪੀ ਤੁਹਾਨੂੰ ਕਾਗਜ਼ 'ਤੇ ਪ੍ਰਿੰਟ ਕਰਕੇ ਦਿੰਦੇ ਨੇ। ਨੰਬਰ ਦੋ, ਸੀ ਆਰ ਟੀ ਮੋਨੀਟਰ ਇੱਕ ਇਲੈਕਟ੍ਰੋਨਿਕ ਬੀਮ ਦੀ ਵਰਤੋਂ ਕਰਕੇ ਆਊਟਪੁੱਟ ਡਿਸਪਲੇ ਕਰਦਾ ਹੈ। ਇਹ ਬਿਲਕੁਲ ਸਹੀ ਹੈ। ਸੀ ਆਰ ਟੀ ਮੋਨੀਟਰ ਪਹਿਲਾਂ ਵਰਤੇ ਜਾਂਦੇ ਸਨ, ਇਹਦੇ 'ਚ ਇਲੈਕਟ੍ਰੋਨਿਕ ਬੀਮ ਵਰਤੀ ਜਾਂਦੀ ਸੀ, ਜਿਹਦੇ ਨਾਲ ਉਹ ਸੀ ਆਰ ਟੀ ਮੋਨੀਟਰ ਦੀ ਸਕਰੀਨ 'ਤੇ ਪ੍ਰਿੰਟ ਕਰਦੇ ਸਨ। ਨੰਬਰ ਤਿੰਨ, ਮੋਨੀਟਰ ਦਾ ਆਕਾਰ ਤਿਰਛੀ ਦਿਸ਼ਾ ਵਿੱਚ ਮਾਪਿਆ ਜਾਂਦਾ ਹੈ। ਇਹ ਬਿਲਕੁਲ ਸਹੀ ਹੈ। ਇਸ ਦਾ ਅਰਥ ਹੈ ਕਿ ਜੇਕਰ ਤੁਸੀਂ ਕੋਈ ਮੋਨੀਟਰ ਦੇਖਣਾ ਹੈ, ਕੋਈ ਸਕਰੀਨ ਦੇਖਣੀ ਹੈ, ਚਾਹੇ ਸੀ ਆਰ ਟੀ ਹੈ, ਐਲ ਸੀ ਡੀ ਹੈ ਜਾਂ ਐਲ ਈ ਡੀ ਹੈ, ਉਹਨੂੰ ਕਦੀ ਵੀ ਉੱਪਰੋਂ ਜਾਂ ਥੱਲੋਂ ਜਾਂ ਸਾਈਡਾਂ ਤੋਂ ਨਹੀਂ ਮਾਪਿਆ ਜਾਂਦਾ। ਇਹਨੂੰ ਹਮੇਸ਼ਾ ਤਿਰਛੀ ਦਿਸ਼ਾ, ਮਤਲਬ ਡਾਇਗਨਲ ਰੂਪ 'ਚ ਮਾਪਿਆ ਜਾਂਦਾ ਹੈ। ਤੇ ਕਹਿ ਸਕਦੇ ਹਾਂ ਕਿ ਜਿਹੜਾ ਮੋਨੀਟਰ ਹੈ, ਉਹਦਾ ਆਕਾਰ ਜੇਕਰ ਆਪਾਂ ਚੈੱਕ ਕਰਨਾ ਹੋਵੇ ਤੇ ਡਾਇਗਨਲ ਮਾਪਾਂਗੇ, ਤਿਰਛੀ ਦਿਸ਼ਾ 'ਚ ਮਾਪਾਂਗੇ। ਨੰਬਰ ਚਾਰ, ਸੌਫਟ ਕਾਪੀ ਆਊਟਪੁੱਟ ਨੂੰ ਕਿਸੇ ਵੀ ਸਮੇਂ ਬਦਲਿਆ ਜਾ ਸਕਦਾ ਹੈ। ਇਹ ਬਿਲਕੁਲ ਠੀਕ ਹੈ। ਉਹ ਕਿਉਂ? ਕਿਉਂਕਿ ਸੌਫਟ ਕਾਪੀ 'ਚ ਕੀ ਹੁੰਦਾ, ਜਿਹੜਾ ਰਿਜ਼ਲਟ ਹੈ ਤੁਹਾਨੂੰ ਸਕਰੀਨ 'ਤੇ ਨਜ਼ਰ ਆਉਂਦਾ ਹੈ, ਕਿਸੇ ਵੀ ਸਮੇਂ ਤੁਸੀਂ ਉਹਨੂੰ ਬਦਲ ਸਕਦੇ ਹੋ। ਨੰਬਰ ਪੰਜ, ਐਲ ਸੀ ਡੀ ਦੀ ਵਰਤੋਂ ਲੋਕਾਂ ਦੇ ਇੱਕ ਵੱਡੇ ਸਮੂਹ ਨੂੰ ਵੱਡੀ ਆਊਟਪੁੱਟ ਦਿਖਾਉਣ ਲਈ ਕੀਤੀ ਜਾਂਦੀ ਹੈ। ਇਹ ਗਲਤ ਹੈ, ਕਿਉਂਕਿ ਐਲ ਸੀ ਡੀ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ ਘਰਾਂ 'ਚ ਐਲ ਸੀ ਡੀ ਲਗਾਈ ਦੀ ਹੈ, ਜਾਂ ਤੁਹਾਡੇ ਮੋਨੀਟਰ ਦੀ ਐਲ ਸੀ ਡੀ ਹੈ ਜਾਂ ਮੋਬਾਈਲ ਦੀ ਐਲ ਸੀ ਡੀ ਹੈ, ਉਹ ਕੁਝ ਲੋਕਾਂ ਨੂੰ ਦਿਖਾ ਸਕਦੀ ਹੈ। ਅਗਰ ਵੱਡੀ ਆਊਟਪੁੱਟ ਦਿਖਾਣੀ ਹੈ ਤਾਂ ਉਹ ਆਪਾਂ ਐਲ ਸੀ ਡੀ 'ਤੇ ਨਹੀਂ ਦਿਖਾ ਸਕਦੇ, ਉਹਦੇ ਲਈ ਪ੍ਰੋਜੈਕਟਰ ਦੀ ਵਰਤੋਂ ਹੁੰਦੀ ਹੈ। ਜਿਵੇਂ ਕਿ ਤੁਸੀਂ ਸਿਨੇਮਾ ਹਾਲ 'ਚ ਦੇਖਿਆ ਹੋਣਾ, ਬਹੁਤ ਵੱਡੀ ਸਕਰੀਨ ਹੁੰਦੀ ਹੈ, ਉਹ ਪ੍ਰੋਜੈਕਟਰ ਨਾਲ ਚੱਲਦੀ ਹੈ। ਤੁਸੀਂ ਕਦੇ ਸਾਇੰਸ ਸਿਟੀ ਗਏ ਹੋਣੇ ਹੋ ਤਾਂ ਸਾਇੰਸ ਸਿਟੀ ਵੀ ਦੇਖਿਆ ਹੋਣਾ, ਠੀਕ ਹੈ, ਇੱਕ ਡੋਮ ਥੀਏਟਰ ਹੈ, ਉਹ 'ਚ ਜਿਹੜੀ ਮੂਵੀ ਚੱਲਦੀ ਹੈ, ਉਹ ਵੀ ਪ੍ਰੋਜੈਕਟਰ ਦੀ ਮਦਦ ਨਾਲ ਚੱਲਦੀ ਹੈ। ਅੱਗੇ ਹੈ, ਹੇਠ ਲਿਖਿਆਂ ਦੇ ਪੂਰੇ ਨਾਂ ਲਿਖੋ। ਪਹਿਲਾ ਹੈ C R T. C R T ਦਾ ਪੂਰਾ ਨਾਮ ਹੈ ਕੈਥੋਡ ਰੇ ਟਿਊਬ। ਇਹ ਇੱਕ ਮੋਨੀਟਰ ਹੈ ਜਿਹੜਾ ਪਹਿਲੇ ਵਰਤਿਆ ਜਾਂਦਾ ਸੀ, ਅੱਜ ਕੱਲ੍ਹ ਇਹਦੀ ਵਰਤੋਂ ਬਿਲਕੁਲ ਵੀ ਨਹੀਂ ਹੋ ਰਹੀ ਜਾਂ ਬਹੁਤ ਘੱਟ ਹੋ ਰਹੀ ਹੈ। ਨੰਬਰ ਦੋ, D M P. D M P ਦਾ ਪੂਰਾ ਨਾਮ ਹੈ ਡੋਟ ਮੈਟ੍ਰਿਕਸ ਪ੍ਰਿੰਟਰ। ਇੱਕ ਪ੍ਰਿੰਟਰ ਹੈ, ਇੱਕ ਹਾਰਡ ਕਾਪੀ ਯੰਤਰ ਹੈ ਜਿਹੜਾ ਕਾਗਜ਼ ਤੇ ਪ੍ਰਿੰਟ ਕਰਦਾ ਹੈ, ਬਟ ਡੋਟਸ ਦੇ ਪੈਟਰਨ ਵਿੱਚ। ਨੰਬਰ ਤਿੰਨ, L C D. L C D ਦਾ ਪੂਰਾ ਨਾਮ ਹੈ ਲਿਕੁਇਡ ਕ੍ਰਿਸਟਲ ਡਿਸਪਲੇ। ਇੱਕ ਮੋਨੀਟਰ ਹੈ, ਇਹ ਤੁਹਾਡੇ ਘਰਾਂ ਵਿੱਚ ਵੀ ਵਰਤਿਆ ਜਾਂਦਾ ਹੈ ਤੇ ਜਾਂ ਅਸੀਂ ਇਹਨੂੰ ਲੈਪਟਾਪ ਜਾਂ ਮੋਬਾਈਲ ਦੀ ਸਕਰੀਨ ਤੇ ਵੀ ਦੇਖ ਸਕਦੇ ਹਾਂ। ਨੰਬਰ ਚਾਰ, L E D. L E D ਦਾ ਪੂਰਾ ਨਾਮ ਹੈ ਲਾਈਟ ਐਮਿਟਿੰਗ ਡਾਇਓਡ। ਇਹ ਵੀ ਇੱਕ ਕਿਸਮ ਦਾ ਮੋਨੀਟਰ ਹੈ, ਸਕਰੀਨ ਹੈ, ਜਿਹੜੀ ਆਪਾਂ ਆਪਣੀ ਡੇਲੀ ਲਾਈਫ ਵਿੱਚ ਵਰਤਦੇ ਹਾਂ, ਜਾਂ ਲੈਪਟਾਪ ਦੀ ਸਕਰੀਨ ਤੇ ਜਾਂ computer ਸਕਰੀਨ ਤੇ ਜਾਂ ਆਪਣੇ ਘਰਾਂ ਵਿੱਚ ਵੱਡੀ ਐਲ ਈ ਡੀ ਵੀ ਦੇਖ ਸਕਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ computer ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।